ਫੇਰ ਦੱਸ।
ਫਿਰ ਜੀ ਕੀ ਹੋਇਆ, ਜਦੋਂ ਮੈਂ ਰੱਤੜ ਸੱਪ ਫੜਨ ਲੱਗਿਆ, ਹਾਂ। ਉਹ ਖਿੱਚ ਕੇ ਮੇਰੇ ਡੌਲੇ ਉਹਨੇ ਵਿੱਚ ਫਸਾ ਦਿੱਤੇ ਜਮਾਂ। ਅੱਛਾ। ਮੇਰਾ ਇੰਨਾ ਸਾਹ ਫੱਟਿਆ ਗਿਆ, ਇੰਨਾ ਜ਼ੋਰ ਲੱਗ ਗਿਆ। ਜਦੋਂ ਮੈਂ ਉਹ ਛੱਡਣ ਲੱਗਾ ਤੇ ਕਾਲਾ ਨਿਗਾਹ ਪੈ ਗਿਆ ਮੇਰੀ ਢੇਰੀ ਤੇ। ਅੱਛਾ। ਮੈਂ ਕਿਹਾ, ਹਾਏ ਕਰੂ ਖਰਾਬ। ਚਲੋ ਜੀ, ਉਹ ਹੌਲੀ ਹੌਲੀ ਰੱਬ ਦੀ ਕਿਰਪਾ ਨਾਲ ਮੈਂ ਰੱਤੜ ਸੱਪ ਫੜ ਲਿਆ। ਹਾਂ। ਪਦਮ ਤੋਂ ਬਾਅਦ ਦੋ ਹੋ ਗਏ, ਰਹਿ ਗਏ ਮੁੜ ਕੇ ਜੋੜੀ ਉਹੀ। ਅੱਛਾ। ਕਾਲਾ ਤੇ ਕਾਲੀ ਨਾਲ ਸੱਪਣੀ। ਹਾਂ। ਜਦੋਂ ਮੈਂ ਚੁਬਾਰੇ ਨੇੜੇ ਗਿਆ ਜੀ, ਮੈਂ ਸੱਪਣੀ ਫੜ ਲਈ। ਅੱਛਾ। ਤੀਜੇ ਅਲਮ 'ਚ। ਜਦੋਂ ਫੜ ਲਈ ਪਾਟ ਪੂਟ ਕਰਕੇ ਤੀਜੇ ਅਲਮ 'ਚ ਮੈਂ, ਤੇ ਉਹ ਫਿਰ ਸੱਪ ਫਿਰ ਕਾਲਾ ਇਕੱਲਾ ਹੀ ਨਿਕਲ ਕੇ ਬਾਹਰ ਆ ਗਿਆ। ਅੱਛਾ। ਉਹ ਕਹਿੰਦਾ, ਤੇਰਾ ਮੈਂ ਦੇਣਾ ਕੀ, ਤੂੰ ਕੌਣ ਹੁੰਦਾ ਮੈਨੂੰ ਫੜਨ ਵਾਲਾ? ਕਾਲਾ ਕਹਿੰਦਾ। ਅਸੀਂ ਹੌਲੀ ਹੌਲੀ ਨਿਉਆਂ ਪੱਟੀਆਂ, ਨਿਉਆਂ ਸੱਟ ਲਿਆ ਉਹ। ਹਾਂ। ਸੱਟਣ ਨੂੰ ਬੰਦੇ ਨੂੰ ਮੈਂ ਕਿਹਾ, ਮੰਜੀ ਲਓ ਲੰਮੀ, ਇਹਨੂੰ ਨਾ ਭੇਚਰ ਕੇ ਫੜਨਾ ਪੈਣਾ, ਨਹੀਂ ਹੁਣ ਤਾਰ ਗਿਆ ਬਾਹਲਾ ਜ਼ਿਆਦੇ। ਅੱਛਾ। ਮੈਂ ਗੁੱਠ ਦੇ ਵਿੱਚ ਐਂ ਬੋਰੀ ਖੱਦਰ ਦੀ ਮੁੱਧੀ ਕਰਕੇ ਮੈਂ ਬਹਿ ਗਿਆ। ਅੱਛਾ। ਉਹ ਲਿਆਈ ਉਹ ਘੇਰ ਕੇ, ਸਾਲੇ ਨੇ ਆ ਕੇ ਥੱਲੇ ਸਾਰਾ ਕੁਝ ਵੇਖਿਆ ਕਰਿਆ ਤੇ ਨਿਕਲ ਗਿਆ ਨਾਲ ਉਹਦਾ। ਅੱਛਾ। ਨਿਕਲ ਗਿਆ। ਮੈਂ ਕਿਹਾ ਤੇ ਦਿਨ ਵੀ ਜਾਣੀ ਗਿਆ ਹੀ ਜਮਾਂ। ਤੇ ਹੌਲੀ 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 ਢੇਰੀ 'ਚ ਹੀ ਵੜ ਗਿਆ ਫਿਰ। ਫਿਰ ਮੈਂ ਬਈ ਬਹੁਤ ਸ਼ੱਕੀ ਕਰਕੇ ਮੈਨੂੰ ਵੀ ਭੱਜ ਭਜਾ ਕੇ ਮੈਂ ਕਿਹਾ ਤੈਨੂੰ ਛੱਡ ਕੇ ਨਹੀਂ ਜਾਂਦਾ। ਫਿਰ ਕਾਲਾ ਫਿਰ ਫੜਿਆ ਮੈਂ, ਚਾਰ ਫੜੇ ਫਿਰ ਮੈਂ। ਪੰਜ ਨਾਲ।
ਚਾਰ ਫੜੇ ਇਕੱਠੇ ਹੀ?
ਹਾਂ, ਇਕੱਠੇ ਚਾਰ ਫੜੇ ਫਿਰ।
ਠੀਕ ਹੈ।
ਪਦਮ ਵੀ ਨਾਲ, ਪਹਿਲਾਂ ਸਾਨੂੰ ਪਦਮ ਵੀ ਫੜਾਈ।
ਅੱਛਾ।
ਹਾਂ।
ਦੂਜੇ ਬਾਕੀ ਤਿੰਨ ਫੜੇ?
ਦੂਜੇ ਤਿੰਨ ਬਾਕੀ ਬਾਅਦ 'ਚ ਫੜੇ।
ਠੀਕ ਹੈ। ਲੈ ਵੀ।
ਫੜੇ ਬਹੁਤ ਕਰਿਆ ਜੀ, ਐਵੇਂ ਝੂਠ ਮਾਰ ਕੇ ਆਪਾਂ ਹੰਕਾਰ ਮਾਨ ਤਾਂ ਨਹੀਂ ਕਰਦੇ ਜੀ। ਵੀ ਮਿਹਰ ਆ ਬਾਬੇ ਦੀ।
ਲੈ ਵੀ ਜਦੋਂ ਤੁਹਾਡੇ ਘਰੇ ਕਿਸੇ ਦੇ ਸੱਪ ਆ ਜੇ, ਹਾਂ, ਜਾਂ ਖੁਰਨੀ ਚ ਆ ਜੇ, ਪਸ਼ੂਆਂ ਵਾਲੇ ਵਾੜੇ ਚ ਆ ਜੇ, ਤਾਂ ਬਾਬੇ ਨਾਲ ਕੰਟੈਕਟ ਜ਼ਰੂਰ ਕਰ ਲਿਓ। ਬਾਬੇ ਦਾ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਨੇੜੇ ਬਾਘਾ ਪੁਰਾਣਾ। ਹਾਂਜੀ। ਬਾਬਾ, ਤੇਰਾ ਕੋਈ ਮੋਬਾਈਲ ਨੰਬਰ ਹੈਗਾ?
ਨਹੀਂ, ਮੇਰਾ ਆਪਦੇ ਕੋਲ ਤਾਂ ਹੈ ਨਹੀਂ ਗਾ ਜੀ, ਘਰੇ ਹੈਗਾ ਆਪਣਾ।
ਅੱਛਾ, ਕੋਈ ਨੰਬਰ?
978, ਨਹੀਂ, ਘਰੇ ਹੈਗਾ 978 17 50544।
ਹਾਂ। ਹਾਂ। 97817 50544।
ਹਾਂਜੀ, ਹਾਂਜੀ।
ਲੈ ਵੀ ਬਾਬੇ ਨੂੰ ਕੰਟੈਕਟ ਕਰ ਲਿਓ ਨੇੜੇ ਤੇੜੇ ਵਾਲੇ, ਮੋਗੇ ਜ਼ਿਲ੍ਹੇ ਵਾਲੇ।
ਇਹ ਮੇਰਾ ਭਾਈ ਆ, ਸੋਨੀ ਦਾ ਨਾਂ ਹੈ।
ਠੀਕ ਆ।
ਹਾਂਜੀ, ਉਹਦਾ ਫੋਨ ਨੰਬਰ ਉਹਨੂੰ ਕੋਈ ਬਾਬੇ ਨਾਲ
ਉਹਨੂੰ ਕਹਿ ਦਿਓ ਵੀ ਬਾਬੇ ਨਾਲ ਗੱਲ ਕਰਾ ਦੇ।
ਹਾਂਜੀ।
ਲਓ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ, ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ ਨੂੰ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ।